ਪੰਜਾਬ ਦੀਆਂ ਜੇਲ੍ਹਾਂ ਜਿੱਥੇ ਅਕਸਰ ਵਿਵਾਦਾਂ ਵਿੱਚ ਰਹਿੰਦੀਆਂ ਨੇ, ਉੱਥੇ ਹੀ ਜੇਲ੍ਹ ਵਿੱਚ ਇੱਕ ਪੰਜਾਬ ਦੇ ਨੌਜਵਾਨ ਦੀ ਮੌਤ ਹੋਈ ਹੈ, ਜਿਸ ਤੋਂ ਬਾਅਦ ਪਰਿਵਾਰ ਨੇ ਜੇਲ੍ਹ ਪ੍ਰਸ਼ਾਸਨ ਤੇ ਸਵਾਲ ਚੁੱਕੇ ਨੇ। 12 ਫਰਵਰੀ ਨੂੰ ਪੁਲਿਸ ਦੇ ਵੱਲੋਂ ਇਸ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪਰਿਵਾਰ ਨੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਦੇ ਪੁੱਤਰ ਦਾ ਕਤਲ ਹੋਇਆ ਹੈ।
ਤੁਹਾਡਾ ਕੀ ਹੈ?
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ। ਮੈਂ ਪੀਆਰਟੀ ਦੇ ਵਿੱਚ ਰਿਟਾਇਰ ਹਾਂ, ਸਬ ਇੰਸਪੈਕਟਰ। ਇਹ ਮੇਰਾ ਬੇਟਾ ਮਨਜਿੰਦਰ ਸਿੰਘ ਡਿੰਪਲ ਮੇਰੇ ਕੋਲੋਂ ਘਰੋਂ ਸਬਜ਼ੀ ਲੈਣ ਵਾਸਤੇ ਗਿਆ ਤੇ ਜਦੋਂ ਇਹ ਸਬਜ਼ੀ ਲੈਣ ਵਾਸਤੇ ਗਿਆ ਤਾਂ ਇਸ ਨੂੰ PCR ਵਾਲੇ ਵਿਕਰਮ ਸਿੰਘ ਤੇ ਇੱਕ ਹੋਰ ਉਹਦੇ ਨਾਲ ਬੰਦਾ ਸੀ, ਉਹਨਾਂ ਨੇ ਮੋਟਰਸਾਈਕਲ ਤੇ ਆ ਕੇ ਇਹਨੂੰ ਫਟਾਫਟ ਚੱਕ ਲਿਆ। ਚੱਕ ਕੇ ਪਾਰਕ ਦੇ ਵਿੱਚ, ਜੈਤੋ ਪਾਰਕ ਦੇ ਵਿੱਚ ਇੱਕ ਇਹਨਾਂ ਦਾ ਆਪਦਾ ਹੀ ਇੰਟਰੋਗੇਸ਼ਨ ਸੈਂਟਰ ਬਣਾਇਆ ਹੋਇਆ, ਉੱਥੇ ਲਿਜਾ ਕੇ ਉਹਨੂੰ ਤਸ਼ੱਦਦ ਕਰਕੇ ਬਾਅਦ ਵਿੱਚ ਉਹਨੂੰ ਹੋਰ ਬੰਦਿਆਂ ਨਾਲ ਅਟੈਚ ਕਰਕੇ ਇਹਦੇ ਤੇ ਕੇਸ ਬਣਾ ਕੇ ਇਹਨੂੰ ਜੇਲ੍ਹ 'ਚ ਭੇਜ ਦਿੱਤਾ। ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਲੱਗੀ, ਸਾਨੂੰ ਤਾਂ ਰਾਤ ਦੇ 8 ਵਜੇ ਪਤਾ ਲੱਗਿਆ ਵੀ ਤੁਹਾਡਾ ਮੁੰਡਾ ਚੱਕਿਆ ਗਿਆ। ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਜੇਲ੍ਹ ਦੇ ਵਿੱਚ ਕੱਲ੍ਹ ਮੁਲਾਕਾਤ ਕਰਨ ਵਾਲੇ ਬੀਬੀਆਂ, ਬਸ ਸਾਡੇ ਮੇਰੀ ਸਾਲੀ ਬੇਟੀ ਇਹ ਆਏ ਮੁਲਾਕਾਤ ਕਰਨ ਵਾਸਤੇ, ਤੇ ਜਦੋਂ ਇਹ ਮੁਲਾਕਾਤ ਕਰਨ ਆਏ ਤਾਂ ਉਹਨਾਂ ਨੂੰ ਕਹਿੰਦੇ ਵੀ ਇੱਥੇ ਜੇਲ੍ਹ 'ਚ ਹੈ ਨਹੀਂ, ਵੀ ਇੱਥੇ ਸਿਵਲ ਹਸਪਤਾਲ ਪਤਾ ਕਰੋ। ਇਹ ਸਿਵਲ ਹਸਪਤਾਲ ਪਤਾ ਕੀਤਾ ਇਹਨਾਂ ਨੇ ਤਾਂ ਉਹਨਾਂ ਨੇ ਇੱਥੇ ਭੇਜਤਾ ਮੈਡੀਕਲ 'ਚ। ਮੈਡੀਕਲ ਵਾਲੇ ਕਹਿੰਦੇ ਵੀ ਇੱਥੇ ਤਾਂ ਡੈੱਡ ਬਾਡੀ ਆ। ਸਾਨੂੰ ਕੋਈ ਵੀ ਇਤਲਾਹ ਨਾ ਪੁਲਿਸ ਵੱਲੋਂ ਨਾ ਜੇਲ੍ਹ ਡਿਪਾਰਟਮੈਂਟ ਵੱਲੋਂ। ਇਹ ਮੈਡੀਕਲ ਵਾਲਿਆਂ ਨੇ ਤਾਂ ਵਿਚਾਰਿਆਂ ਨੇ ਕਰਨੀ ਸੀਗੀ, ਇਹਨਾਂ ਨੇ ਤਾਂ ਆਪਦੀ ਕਾਰਵਾਈ ਕੋਈ ਨਹੀਂ ਕੀਤੀ। ਮੇਰੇ ਪੁੱਤ ਦਾ ਮਰਡਰ ਹੋਇਆ ਜੀ। ਮੇਰਾ ਇੱਕੋ ਇੱਕ ਬੇਟਾ ਸੀ, ਘਰ ਵਾਲੀ ਮੇਰੀ ਹੈ ਨਹੀਂ, ਪਰ ਉਹਨੂੰ ਪੁਲਿਸ ਨੇ ਰਲ ਮਿਲ ਕੇ ਉਹਦੇ ਦੁਸ਼ਮਣਾਂ ਨਾਲ, ਜਿਹਨੇ ਪਹਿਲਾਂ ਉਹਦੀਆਂ ਲੱਤਾਂ ਬਾਹਾਂ ਤੋੜੀਆਂ ਸੀ, ਉਹਨਾਂ ਦੇ ਥਰੂ ਪੈਸਾ ਲਿਆ, ਕੁਛ ਲਿਆ, ਉਹਨਾਂ ਦੇ ਕਹਿਣ ਤੇ ਹੀ ਪੁਲਿਸ ਇਹਦੇ ਵਿੱਚ ਮਤਲਬ ਇਨਵੋਲਵ ਹੈਗੀ ਇਸ ਕੇਸ ਦੇ ਵਿੱਚ।
ਪੁਲਿਸ ਨੇ ਚੱਕਿਆ ਸੀ, ਕਿਹੜੇ ਦੋਸ਼ਾਂ ਦੇ ਵਿੱਚ ਚੱਕਿਆ ਸੀ? ਇਕੱਲਾ ਸੀ ਕਿ ਕੋਈ ਹੋਰ ਵੀ ਨਾਲ ਸੀ ਇਹਨਾਂ ਦੇ?
ਸਿਰਫ ਇਹ ਉਹ ਕਹਿੰਦੇ ਇਹ ਕਹਿ ਕੇ ਉਹਨੂੰ ਚੱਕ ਲਿਆ ਵੀ ਇਹਦਾ ਤੇਰੇ ਉਹ ਹੈਗਾ ਪੀਓ ਹੋਇਆ ਮੈਂ ਕਿਸੇ ਕੇਸ 'ਚ। ਜਦੋਂ ਇਹ ਕਹਿ ਕੇ ਚੱਕਿਆ, ਜਦ ਕਿ ਹੋਰ ਕੋਈ ਇਹਦੇ ਤੇ ਸੀਗਾ।
ਤੇ ਜਿਹੜਾ ਪੁਲਿਸ ਨੇ ਮਾਮਲਾ ਦਰਜ ਕੀਤਾ, ਕਿੰਨੇ ਜਣਿਆਂ ਤੇ ਕੀਤਾ, ਕਾਹਦਾ ਕੀਤਾ ਉਹਨਾਂ ਨੇ?
ਇਹ ਚਾਰ ਜਣਿਆਂ ਸੀ। ਉਹਨਾਂ ਨੇ ਬਣਾਇਆ ਵੀ ਕਿਸੇ ਵਾਰਦਾਤ ਦੇ ਵਿੱਚ ਨੂੰ ਅੰਜਾਮ ਦੇਣ ਵਾਸਤੇ ਫਿਰਦੇ ਸੀ। ਉਹਨਾਂ ਕੋਲ ਗੱਡੀ ਸੀ।
ਕੁਝ ਸਮਾਨ
ਹਾਂਜੀ, ਉਹ ਇਹਨਾਂ ਦੇ ਕਹਿਣ ਮੁਤਾਬਕ ਸਾਡੇ ਕੋਲ ਤਾਂ ਜਦੋਂ ਮੇਰੇ ਕੋਲ ਘਰੋਂ ਗਿਆ, ਉਹਦੇ ਕੋਲੇ ਕੋਈ ਡੰਡਾ ਜਾਂ ਕੋਈ ਕਾਚੂ ਜਾਂ ਕੁਝ ਵੀ ਨਹੀਂ ਸੀ ਉਹਦੇ ਕੋਲ, ਖਾਲੀ ਹੱਥ ਗਿਆ, ਉਹ ਸਬਜ਼ੀ ਲੈਣ ਗਿਆ ਸੀ। ਬਾਅਦ ਚ ਇਹਨਾਂ ਨੇ ਜੋ ਕੁਝ ਪਾਇਆ ਆਪਦੇ ਕੋਲੋਂ, ਪਤਾ ਨਹੀਂ ਪਿਸਤੌਲ ਪਾਇਆ ਕਿ ਕੀ ਪਾਇਆ ਕੀ, ਇਹ ਤਾਂ ਉਹੀ ਜਵਾਬ ਦੇ ਸਕਦੇ ਆ। ਪਰ ਉਹ ਮੇਰੇ ਕੋਲੋਂ ਘਰੋਂ ਗਿਆ, ਰਾਤ ਨੂੰ ਆਇਆ ਸੀ, ਆਇਆ ਵੀ ਉੱਦਾਂ ਹੀ ਸੀ, ਮੇਰੇ ਕੋਲ ਰਾਤ ਰਿਹਾ, ਸੁਬਾਹ ਗਿਆ।
ਤੇ ਜਿਹੜੀ
ਮੈਨੂੰ ਕਹਿੰਦਾ ਪਾਪਾ ਮੈਂ ਲਿਆਵਾਂ ਕੁਛ ਖਾਣ ਪੀਣ ਨੂੰ? ਮੈਂ ਕਿਹਾ ਲਿਆ।
ਕੀ ਲੱਗਦਾ ਹੁਣ ਤੁਹਾਨੂੰ ਮੌਤ ਦਾ ਕਾਰਨ?
ਮੌਤ ਦਾ ਕਾਰਨ ਹੈ ਜੀ ਸਾਜ਼ਿਸ਼ ਤੇ ਮਰਡਰ ਹੋਇਆ ਜੀ ਉਹਦਾ, ਅਚਾਨਕ ਮੌਤ ਨਹੀਂ ਹੋਈ, ਉਹਦਾ ਮਰਡਰ ਕਰਾਇਆ ਗਿਆ ਹੈ ਵਿਦ ਪੁਲਿਸ ਦੇ ਇਨਵੋਲਵ ਹੈ ਵਿੱਚ ਇਹਦੇ ਵਿੱਚ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਨਸਾਫ ਦੀ ਕਰਦੇ ਹਾਂ ਵੀ ਮੇਰਾ ਇੱਕੋ ਇੱਕ ਬੇਟਾ ਸੀ, ਜਿਹਦੇ ਚਲੋ ਮਰਿਆ ਤਾਂ ਉਹ ਵਾਪਸ ਤਾਂ ਆ ਨਹੀਂ ਸਕਦਾ, ਪਰ ਉਹਦਾ ਇਨਸਾਫ ਤਾਂ ਮਿਲਣਾ ਚਾਹੀਦਾ।
ਮੰਮੀ ਆ ਡਿੰਪਲ ਨੂੰ ਮੇਰੇ ਨੂੰ ਜੈਤੋ ਤੋਂ ਚੱਕਿਆ ਇਹਨਾਂ ਨੇ 10 11 ਤਰੀਕ ਨੂੰ ਥਾਣੇ ਵਾਲਿਆਂ ਨੇ, ਜੈਤੋ ਵਾਲਿਆਂ ਨੇ। ਉਹਨਾਂ ਨੇ ਸਾਨੂੰ ਨਹੀਂ ਪਤਾ ਉਹਦੇ ਨਾਲ ਕੀ ਕਰਿਆ ਕੀ ਨਹੀਂ ਕਰਿਆ। ਉਸ ਤੋਂ ਬਾਅਦ ਸਾਨੂੰ ਕੋਈ ਇਤਲਾਹ ਨਹੀਂ ਦਿੱਤੀ ਇਹਨਾਂ ਨੇ ਉਹਦੇ ਨਾਲ ਕੀ ਬਣਿਆ ਕੀ ਨਹੀਂ। ਬਸ ਸਾਨੂੰ ਕੱਲ ਪਤਾ ਲੱਗਿਆ, ਅਸੀਂ ਮੁਲਾਕਾਤ ਵਾਸਤੇ ਆਏ। ਸਾਨੂੰ ਜੇਲ੍ਹ ਵਾਲਿਆਂ ਨੇ ਵੀ ਕੁਝ ਨਹੀਂ ਦੱਸਿਆ ਸਾਨੂੰ। ਇਹਨਾਂ ਨੇ ਕੁੱਟ-ਕੁੱਟ ਕੇ ਮਾਰਤਾ ਇਹਨਾਂ ਨੇ। ਜੇਲ੍ਹ ਵਾਲਿਆਂ ਨੇ ਸਾਨੂੰ ਕੁਝ ਨਹੀਂ ਦੱਸਿਆ ਵੀ ਉਹ ਕਿੱਥੇ। ਸਾਨੂੰ ਆਂਹਦੇ ਸਰਕਾਰੀ ਹਸਪਤਾਲ 'ਚ ਹੈ। ਅਸੀਂ ਸਰਕਾਰੀ ਹਸਪਤਾਲ 'ਚ ਸਾਰਾ ਦਿਨ ਭਕਾਈ ਕਰਦੇ ਰਹੇ, ਸਾਨੂੰ ਕਿਤੇ ਨਹੀਂ ਮਿਲਿਆ ਉਹ। ਫਿਰ ਅਸੀਂ ਇੱਧਰ ਆਏ ਮੈਡੀਕਲ 'ਚ, ਮੈਡੀਕਲ 'ਚ ਉਹਦਾ ਦਰਜ ਹੀ ਨਹੀਂ ਹੋਇਆ ਸੀ ਕੋਈ ਨਾਂ ਨੂੰ ਉਹਦਾ। ਅਸੀਂ ਪੈਰਵਾਈ ਕਰੀ ਤੇ ਸਾਨੂੰ ਉੱਥੋਂ ਪਤਾ ਲੱਗਿਆ ਵੀ ਉਹਦੀ ਡੈੱਡ ਬੋਡੀ ਇੱਥੇ ਪਈ ਆ। ਅਸੀਂ ਡੈੱਡ ਬੋਡੀ ਦੇਖ ਕੇ ਮੁੜ ਗਏ। ਹੁਣ ਸਾਨੂੰ ਇਨਸਾਫ ਹੋਣਾ ਚਾਹੀਦਾ ਵੀ ਕਿਹੜੇ ਨੇ ਮਾਰਿਆ, ਥਾਣੇਦਾਰ ਨੇ ਮਾਰਿਆ ਜਾਂ ਸਿਪਾਹੀ ਨੇ ਮਾਰਿਆ, ਕਿਸੇ ਨੇ ਵੀ ਮਾਰਿਆ ਜਾਂ ਜੇਲ੍ਹ ਵਾਲਿਆਂ ਨੇ ਮਾਰਿਆ। ਸਾਨੂੰ ਇਹਦਾ ਇਨਸਾਫ ਮਿਲਣਾ ਚਾਹੀਦਾ ਸਾਡੇ ਮੁੰਡੇ ਨੂੰ, ਮੇਰੇ ਨੂੰ ਕਿਹਨੇ ਮਾਰਿਆ। ਉਹ ਮਰਨ ਵਾਲਾ ਹੀ ਨਹੀਂ ਸੀਗਾ, ਮਰਨ ਵਾਲਾ ਹੀ ਨਹੀਂ ਸੀ ਇਹ।
ਇਹਦੀ
ਮਾਰਿਆ ਉਹ ਬਹੁਤ ਬਹੁਤ ਦਲੇਰ ਸੀ, ਬਹੁਤ ਦਲੇਰ ਸੀ, ਉਹ ਮਰਨ ਵਾਲਾ ਹੈ ਨਹੀਂ ਸੀ। ਇਹਨਾਂ ਨੇ ਕੁੱਟ-ਕੁੱਟ ਕੇ ਮਾਰਿਆ ਜੀ, ਕੁੱਟ-ਕੁੱਟ ਕੇ ਮਾਰਿਆ ਇਹਨਾਂ ਨੇ।
ਹਾਂ, ਦੱਸੋ ਤੁਸੀਂ ਸਮਝਾਓ। ਹਾਂ ਮਾਤਾ ਜੀ।
ਮਤਲਬ ਕਿਹੜੇ ਕੇਸ ਦੇ ਵਿੱਚ ਇਹਨੂੰ ਲੈ ਕੇ ਗਏ ਸੀ?
ਪਤਾ ਹੀ ਨਹੀਂ ਜੀ, ਇਹ ਤਾਂ ਹੁਣ ਜੈਤੋ ਆਉਂਦਾ ਜਾਂਦਾ ਨਹੀਂ ਸੀਗਾ। ਪਹਿਲਾਂ ਵੀ ਇਹਨੂੰ ਬਹੁਤ ਕੁੱਟਮਾਰ ਹੋਈ ਸੀ, ਇਹਦੀਆਂ ਲੱਤਾਂ ਵੀ ਦੋਨੇ ਟੁੱਟੀਆਂ ਸੀ, ਬਾਹਾਂ ਵੀ ਟੁੱਟੀਆਂ ਸੀ। 2 ਸਾਲ ਅਸੀਂ 2 ਮਹੀਨੇ ਅਸੀਂ ਮੈਡੀਕਲ 'ਚ ਰਹੇ ਹਾਂ, 8 ਉਹਦੇ ਆਪਰੇਸ਼ਨ ਹੋਏ ਆ। ਕੁਛ ਕਰਨ ਜੋਗਾ ਨਹੀਂ ਸੀਗਾ ਉਹ, ਕੁਛ ਨਹੀਂ ਕਰ ਸਕਦਾ। ਸਾਨੂੰ ਨਹੀਂ ਪਤਾ ਇਹਨਾਂ ਨੇ ਕੀ ਦੁਸ਼ਮਣੀ ਸੀ ਪੁਲਿਸ ਵਾਲਿਆਂ ਦੀ ਇਹਦੇ ਨਾਲ। ਪੁਲਿਸ ਵਾਲਿਆਂ ਨੇ ਸਾਰਾ ਕੰਮ ਕਰਿਆ ਜੀ, ਇਹ ਪੁਲਿਸ ਵਾਲਿਆਂ ਨੇ ਕਰਿਆ, ਜੈਤੋ ਥਾਣੇ ਵਾਲਿਆਂ ਨੇ ਕਰਿਆ ਕੰਮ ਸਾਰਾ।
ਤਾਂ ਫਰੀਦਕੋਟ ਜੇਲ੍ਹ ਚ ਕਦੋਂ ਦਾ ਸੀਗਾ ਬੰਦ?
ਸਾਨੂੰ ਕੁਛ ਨਹੀਂ ਦੱਸਿਆ ਜੀ ਇਹਨਾਂ ਨੇ, ਸਾਨੂੰ ਕੁਛ ਨਹੀਂ ਪਤਾ ਕਦੋਂ ਫਰੀਦਕੋਟ ਆਇਆ ਕਦੋਂ ਜੈਤੋ ਆਇਆ ਨੇ। ਸਾਨੂੰ ਇੰਨਾ ਪਤਾ ਵੀ ਜੈਤੋ ਆਇਆ ਨੇ ਚੱਕ ਲਿਆ ਸੀ। ਉਸ ਤੋਂ ਬਾਅਦ ਕਦੋਂ 30 ਸਾਲ ਹੈ ਜੀ ਉਹਦੀ ਉਮਰ, 93 ਦਾ ਵਰਤ ਆ ਉਹਦਾ।
ਉਮਰ ਕਿੰਨੀ ਕੁ ਹੈ?
ਹਾਂਜੀ, ਪੁਲਿਸ ਵਾਲਿਆਂ ਨੇ ਸਾਨੂੰ ਕੁਛ ਨਹੀਂ ਦੱਸਿਆ ਜੀ।
ਕੀ ਆਖਦੇ ਪੁਲਿਸ ਵਾਲਿਆਂ ਨੂੰ?
ਅਸੀਂ ਤਾਂ ਬਸ ਮੁਲਾਕਾਤ ਵਾਸਤੇ ਆਈ ਸੀ ਮੈਂ ਕੱਲ। ਮੈਂ ਆਖਿਆ ਸੋਮਵਾਰ ਹੈ, ਪਹਿਲਾਂ ਸਰਦਾਰ ਜੀ ਆਪ ਬਿਮਾਰ ਸੀ, ਅਸੀਂ ਆ ਨਹੀਂ ਸਕੇ। ਸਾਨੂੰ ਪਤਾ ਲੱਗ ਗਿਆ ਸੀਗਾ ਵੀ ਜੇਲ੍ਹ 'ਚ ਆ ਉਹ, ਚੱਕ ਲਿਆ ਥਾਣੇ ਆਇਆ ਨੇ, ਪਰ ਬਿਮਾਰ ਕਰਕੇ ਅਸੀਂ ਆ ਨਹੀਂ ਸਕਦੇ ਸੀਗੇ। ਉਹ ਹੁਣ ਵੀ ਹਸਪੀਟਲ 'ਚ ਆ, ਉਹਨਾਂ ਨੂੰ ਅਸੀਂ ਕੁਛ ਨਹੀਂ ਦੱਸਿਆ ਉਹਨਾਂ ਨੂੰ। ਹੁਣ ਅਸੀਂ ਬਸ ਚੋਰੀਓਂ ਹੀ ਆਏ ਆਂਗੇ। ਹੁਣ ਸਾਨੂੰ ਇਨਸਾਫ ਹੋਣਾ ਚਾਹੀਦਾ, ਸਾਨੂੰ ਇਨਸਾਫ ਮਿਲੇ, ਮੇਰੇ ਪੁੱਤ ਨੂੰ ਇਨਸਾਫ ਮਿਲੇ।
ਮੰਗ ਕੀ ਕਰਦੇ?
ਕਿਹਨੇ ਮਾਰਿਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਜਿਹਨੇ ਮਾਰਿਆ ਉਹਨੂੰ। ਥਾਣੇ ਆਇਆਂ ਨੂੰ ਤਾਂ ਪਤਾ ਲੱਗੂਗਾ ਵੀ ਕਿਹਨੇ ਮਾਰਿਆ, ਥਾਣੇ ਆਇਆਂ ਨੇ ਕੀ ਉਹਦੇ ਨਾਲ ਕਰਿਆ, ਕੀ ਉਹਨਾਂ ਦੀ ਦੁਸ਼ਮਣੀ ਸੀ ਥਾਣੇ ਆਇਆਂ ਦੀ। ਇਹ ਥਾਣੇ ਆਏ ਦੱਸਣਗੇ ਵੀ ਕੀ ਦੁਸ਼ਮਣੀ ਸੀ ਉਹਨਾਂ ਨਾਲ, ਸਾਨੂੰ ਉਹੀ ਦੱਸਣ। ਹੁਣ ਸਾਨੂੰ ਇਨਸਾਫ ਦਿਵਾਓ ਤੁਸੀਂ, ਇਨਸਾਫ ਮਿਲਣਾ ਚਾਹੀਦਾ ਸਾਨੂੰ। ਮੇਰੇ ਪੁੱਤ ਦਾ ਮੈਨੂੰ ਮੌਤ ਦਾ ਇਨਸਾਫ ਮਿਲਣਾ ਚਾਹੀਦਾ। ਉਹ ਮਰਨ ਵਾਲਾ ਹੀ ਨਹੀਂ ਸੀ, ਉਹ ਛੇਤੀ ਨਹੀਂ ਮਰਦਾ ਸੀ। ਉਹਦੀਆਂ ਚਾਰੇ ਲੱਤਾਂ, ਦੋਨੇ ਲੱਤਾਂ, ਦੋਨੇ ਬਾਹਾਂ ਟੁੱਟੀਆਂ, ਸਾਰਾ ਚੀਰਿਆ ਪਿਆ ਸੀ, 3 ਗ੍ਰਾਮ ਖੂਨ ਸੀ ਉਹ ਜਦੋਂ ਉਦੋਂ ਨਹੀਂ ਮਰਿਆ, ਹੁਣ ਉਹ ਕਿਵੇਂ ਮਰ ਗਿਆ, ਕੀ ਬਣਿਆ ਉਹਦੇ ਨਾਲ, ਸਾਨੂੰ ਕੁਝ ਨਹੀਂ ਪਤਾ। ਜਾਂ ਉਹ ਜਾਣਦਾ ਤੇ ਜਾਂ ਉਹਨੂੰ ਮਾਰਨ ਵਾਲੇ ਜਾਣਦੇ ਵੀ ਉਹਦੇ ਨਾਲ ਕੀ ਬਣਿਆ। ਸਾਨੂੰ ਇਨਸਾਫ ਚਾਹੀਦਾ ਬਸ, ਮੈਂ ਇਨਸਾਫ ਮੰਗਦੀ ਹਾਂ। ਮੈਂ ਓਨਾ ਚਿਰ ਆਪਦੇ ਪੁੱਤ ਦੀ ਡੈੱਡ ਬੋਡੀ ਨਹੀਂ ਲੈਣੀ ਜਦੋਂ ਤੱਕ ਸਾਨੂੰ ਕੁਝ ਪਤਾ ਨਹੀਂ ਲੱਗਦਾ ਵੀ ਕਿਹਨੇ ਮਾਰਿਆ ਉਹਨੂੰ। ਸਾਨੂੰ ਇਨਸਾਫ ਮਿਲਣਾ ਚਾਹੀਦਾ। ਮੈਂ ਇਹੀ ਰਿਕੁਐਸਟ ਕਰਦੀ ਹਾਂ ਵੀ ਮੈਨੂੰ ਇਨਸਾਫ ਮਿਲੇ, ਮੇਰੇ ਪੁੱਤ ਦੀ ਮੌਤ ਦਾ ਇਨਸਾਫ ਮਿਲੇ ਸਾਨੂੰ। ਤੁਸੀਂ ਸਾਨੂੰ ਇਨਸਾਫ ਦਿਵਾਓ।
ਸਰ, ਮੈਂ ਡਿੰਪਲ ਦੀ ਭੈਣ ਆ, ਗਗਨਦੀਪ ਕੌਰ।
ਮੇਰੇ ਭਰਾ ਨੂੰ ਪਹਿਲਾਂ ਵੀ ਬਹੁਤ ਮੁੰਡਿਆਂ ਨੇ ਕੁੱਟਿਆ ਕੁੱਟਿਆ, ਉਹਨੂੰ ਵੱਢਤਾ ਸੀ, 3 ਗ੍ਰਾਮ ਖੂਨ ਬਚਿਆ ਸੀ। ਮਈ 22 ਚ ਅਸੀਂ ਇਹਨੂੰ ਇੱਥੇ ਮੈਡੀਕਲ 'ਚ ਦਾਖਲ ਕਰਾਇਆ ਸੀ। 2-3 ਮਹੀਨੇ ਅਸੀਂ ਇੱਥੇ ਰੱਖਿਆ। ਅਸੀਂ FIR ਵੀ ਕੀਤੀ, ਕੋਈ ਮੁੰਡਾ ਨਹੀਂ ਚੱਕਿਆ ਗਿਆ। 13-14 ਮੁੰਡੇ ਸੀ, ਸਾਰੀ ਵੀਡੀਓਜ਼ ਵੀ ਵਾਇਰਲ ਹੈਗੀਆਂ ਉਹਦੀਆਂ, ਨੈੱਟ ਤੇ ਤੁਸੀਂ ਸਰਚ ਕਰੋਗੇ ਨਾ, ਤੁਹਾਨੂੰ ਮਿਲ ਜਾਣਗੀਆਂ ਸ਼ਾਇਦ। ਬਟ ਐ ਨਾ ਵੀ ਉਹਦੇ ਤੇ ਕੋਈ ਐਕਸ਼ਨ ਨਹੀਂ ਹੋਇਆ। ਇਹਨੂੰ ਆ 11 ਫੈਬ ਨੂੰ ਚੱਕਿਆ ਇਹਨਾਂ ਨੇ, ਬਟ ਇਹਨੂੰ ਇਹ ਹੈ ਵੀ ਸਾਨੂੰ ਇਹਦੀ ਹੁਣ ਡੈੱਡ ਬੋਡੀ ਮਿਲੀ ਹੈ। ਇਹਦੇ ਨਾਲ ਕੀ ਕੀਤਾ, ਕੀ ਨਹੀਂ ਕੀਤਾ, ਸਾਨੂੰ ਨਹੀਂ ਪਤਾ। ਇਹਦਾ ਮਰਡਰ ਹੋਇਆ ਸਰ। ਸਾਨੂੰ ਸਿਰਫ ਇਹ ਹੈ ਵੀ ਬਸ ਪਤਾ ਲੱਗ ਜੇ ਵੀ ਇਹਦਾ ਮਰਡਰ ਹੋਇਆ ਤਾਂ ਕਿਹਨੇ ਕੀਤਾ, ਕੀ ਕੀਤਾ। ਉਹ ਤਾਂ ਹੁਣ ਨਹੀਂ ਮੁੜਨਾ, ਪਰ ਐਟਲੀਸਟ ਸਾਨੂੰ ਤੁਸੀਂ ਇਨਸਾਫ ਇੰਨਾ ਕੁ ਤਾਂ ਦਵਾ ਦਿਓ ਨਾ ਵੀ ਸਾਡੇ ਮੁੰਡੇ ਦਾ ਸਾਨੂੰ ਕੁਛ ਤਾਂ ਪਤਾ ਚੱਲ ਜੇ।
ਕਿਹਨੇ ਚੱਕਿਆ ਸੀ, ਕਿੱਥੋਂ ਚੱਕਿਆ ਸੀ, ਕੀ ਕੀ ਹੋਇਆ?
ਸਰ, ਜੈਤੋ ਤੋਂ ਚੱਕਿਆ ਗਿਆ ਸੀ ਇਹ, ਜੈਤੋ ਥਾਣੇ ਵਾਲੇ ਨਾਲ ਚੱਕਿਆ ਸੀ। ਉਹਦੀ ਵੈਸੇ ਵੀ ਕੋਈ ਗੈਂਗਸਟਰਸ ਨਾਲ ਮਿਲ ਕੇ ਉਹਨਾਂ ਨੇ ਕੀਤਾ ਕਿ ਕੀ ਕੀਤਾ, ਸਾਨੂੰ ਡਾਊਟ ਹੈ ਵੀ ਉਹਨਾਂ ਨੇ ਜੋ ਇਹਦੇ ਅਗੇਂਸਟ ਬੰਦੇ ਸੀ, ਉਹਨਾਂ ਨਾਲ ਮਿਲ ਕੇ ਸਾਡਾ ਮੁੰਡਾ ਮਰਵਾਇਆ।
ਇਹ ਫਰੀਦਕੋਟ ਦੀ ਜੇਲ੍ਹ ਚ
ਫਰੀਦਕੋਟ 'ਚ ਸੀ। ਅਸੀਂ ਕੱਲ ਮੰਡੇ ਨੂੰ ਆਏ ਸੀ ਫਰੀਦਕੋਟ ਮੁਲਾਕਾਤ ਕਰਨ ਲਈ। ਸਾਨੂੰ ਉੱਥੋਂ ਕੁਝ ਨਹੀਂ ਦੱਸਿਆ ਗਿਆ ਵੀ ਇਹ ਡੈੱਡ ਹੋ ਗਿਆ ਜਾਂ ਕੀ ਹੋ ਗਿਆ। ਸਾਨੂੰ ਕਿਹਾ ਵੀ ਉਹ ਦਾਖਲ ਹੈ, ਤੁਸੀਂ ਸਿਵਲ ਹਸਪਤਾਲ ਚਲੇ ਜਾਓ। ਸਿਵਲ ਹਸਪਤਾਲ ਅਸੀਂ ਲੱਭਿਆ, ਉੱਥੇ ਕਿਤੇ ਉਹਦਾ ਕੋਈ ਨਾਮ ਦਰਜ ਨਹੀਂ ਸੀ। ਅਸੀਂ ਮੈਡੀਕਲ ਪਤਾ ਕੀਤਾ ਤਾਂ ਸਾਨੂੰ ਉੱਥੋਂ ਇਹ ਪਤਾ ਲੱਗਿਆ ਵੀ ਤੁਸੀਂ ਇੱਥੇ ਆ ਜਾਓ, ਉਹਦੀ ਡੈੱਡ ਬੋਡੀ ਪਈ ਹੈ। ਬਸ ਅੱਜ ਅਸੀਂ ਸਰ ਉਹਦੀ ਬੋਡੀ ਲਈ ਫੇਰ ਆਏ ਹਾਂ। ਪਰ ਕੁਝ ਨਹੀਂ ਪਤਾ ਸਰ ਹਜੇ ਤੱਕ ਕੋਈ ਸਾਨੂੰ, ਕਿਸੇ ਪੁਲਿਸ ਵਾਲੇ ਨੇ ਸਾਡੇ ਨਾਲ ਹਜੇ ਤੱਕ ਕੋਈ ਗੱਲ ਹੀ ਨਹੀਂ ਕੀਤੀ ਸਰ।
ਕਾਰਨ ਦੱਸਿਆ ਵੀ ਡੈਥ ਕਿਵੇਂ ਹੋਈ ਹੈ?
ਕੋਈ ਗੱਲ ਕਰੇ ਤਾਂ ਸ਼ਾਇਦ ਸਾਨੂੰ ਕੁਝ ਦੱਸੇ ਵੀ ਕੀ ਹੋਇਆ, ਕੀ ਨਹੀਂ ਹੋਇਆ।
ਮੈਡਮ, ਕੀ ਲੱਗਦਾ ਤੁਹਾਨੂੰ ਕਿਵੇਂ ਡੈਥ ਹੋਈ ਹੈ?
ਸਰ, ਉਹਦਾ ਮਰਡਰ ਹੋਇਆ ਸਰ। ਸਰ, ਉਹਦਾ ਮਰਡਰ ਹੋਇਆ। ਐਡੀ ਛੇਤੀ ਉਹਨੇ ਐ ਨਹੀਂ ਮਰਨਾ ਸੀ। ਉਹਨੂੰ ਜਦੋਂ ਚੱਕਿਆ, ਤੁਸੀਂ ਦੇਖੋ ਉਹਦੀ ਉਦੋਂ ਵੀ ਨਿਊਜ਼ਪੇਪਰ 'ਚ ਫੋਟੋਜ਼ ਆਈ ਸੀ, ਉਹ ਠੀਕ ਸੀਗਾ। ਉਹ ਖੁਦ ਚੱਲ ਕੇ ਆਇਆ ਹੋਣਾ, ਬੈਠਾ ਸੀ, ਉਹਦੀ ਫੋਟੋਜ਼ ਵੀ ਆਈਆਂ, ਬਟ ਇਹਦਾ ਮਰਡਰ ਹੋਇਆ ਸਰ।
ਨਹੀਂ, ਮਰਡਰ ਤੇ ਕੋਈ ਕਾਨੂੰਨ ਹੈ, ਕਿਸੇ ਤੇ ਸ਼ੱਕ ਨਹੀਂ ਜਿਹੜੀ ਜਗ੍ਹਾ ਤੇ ਹੈ?
ਸਰ, ਸ਼ੱਕ ਨਹੀਂ ਸਾਨੂੰ ਪਤਾ, ਪਰ ਜਦੋਂ ਪੁਲਿਸ ਵਾਲਿਆਂ ਨੇ ਚੱਕਿਆ, ਤੁਸੀਂ ਉਹਨਾਂ ਨੂੰ ਪੁੱਛੋ ਇੱਕ ਵਾਰ, ਉਹਨਾਂ ਨੂੰ ਤਾਂ ਸਾਰਾ ਹੀ ਪਤਾ ਹੋਊਗਾ ਨਾ, ਉਹਨਾਂ ਨੂੰ ਸਾਰਾ।
ਪੂਰਾ ਨਾਮ ਕੀ ਹੈ? ਪੂਰਾ ਨਾਮ ਕੀ ਹੈ?
ਮਨਜਿੰਦਰ ਸਿੰਘ ਜੀ। ਉਹ ਡਿੰਪਲ ਜੈਤੋ ਦੇ ਨਾਂ ਤੇ ਉਹਨੂੰ ਜਾਣਦੇ ਆ ਸਾਰੇ, ਵੈਸੇ ਮਨਜਿੰਦਰ ਸਿੰਘ ਹੈ। ਤੁਸੀਂ ਪਲੀਜ਼ ਰਿਕੁਐਸਟ ਇਹੀ ਹੈ ਸਰ ਬਸ ਵੀ ਉਹਦਾ ਪਤਾ ਲੱਗ ਜੇ, ਹਨਾ।
ਨਹੀਂ ਜੀ, ਇਹਨਾਂ ਜਿਹੜੀਆਂ ਐਲੀਗੇਸ਼ਨਸ ਕੋਈ ਸੱਚਾਈ ਨਹੀਂ ਹੈਗੀ। ਐਕਚੁਅਲੀ ਇੱਕ ਨਾ FIR number 21 ਇਸੇ ਮਹੀਨੇ 2024 ਦੀ ਜੈਤੋ ਥਾਣੇ ਦਰਜ ਹੋਈ ਸੀ ਚਾਰ ਜਾਣਿਆਂ ਤੇ, ਜਿਹਦੇ 'ਚ ਇੱਕ ਇਹ ਕੋ ਵਨ ਆਫ the accused ਸੀ। ਇਹ ਬੰਦੇ ਨੂੰ ਅਸੀਂ 12/2/24 ਨੂੰ ਅਰੈਸਟ ਕੀਤਾ ਸੀ ਤੇ 15/2/24 ਨੂੰ ਅਸੀਂ ਇਹਨਾਂ ਨੂੰ ਸਾਡਾ ਰਿਮਾਂਡ ਖਤਮ ਹੋ ਗਿਆ ਸੀ ਤੇ ਜੇਲ੍ਹ ਛੱਡ ਆਈ ਸੀ। ਇਹਨਾਂ ਕੋ ਇਸ ਬੰਦੇ ਕੋਲ ਇੱਕ ਪਿਸਟਲ ਮਿਲਿਆ ਸੀ, ਇਹਦੇ ਨਾਲ ਦੇ ਕੋ ਅਕਿਊਜ਼ਡ ਕੋ ਕਾਪਾ ਤੇ ਹੋਰ ਇੱਕ ਹਥਿਆਰ ਮਿਲਿਆ ਹੈਗਾ ਸੀ। ਤੇ ਅਸੀਂ ਸਾਰਾ ਜਿਹੜਾ ਮੈਡੀਕਲ ਮੁਡੀਕਲ ਕਰਾ ਕੇ, ਜੋ ਪ੍ਰੋਪਰ ਪ੍ਰੋਸੀਜਰ ਸਰਕਾਰ ਨੇ ਤੇ ਕਾਨੂੰਨ ਦਾ ਬਣਿਆ ਹੈਗਾ, ਉਹ ਕਰਾ ਕੇ ਤੇ ਫਿਰ ਇਹਨਾਂ ਨੂੰ 15/2/24 ਨੂੰ ਅਸੀਂ ਆਪਣੀ ਜਿਹੜੀ ਸਥਾਨਕ ਫਰੀਦਕੋਟ ਜੇਲ੍ਹ ਆ, ਉੱਥੇ ਛੱਡ ਕੇ ਆ ਗਏ ਸੀ। ਤੇ ਉਸ ਤੋਂ ਬਾਅਦ ਇਹਦਾ 25/2/24 ਨੂੰ ਜੇਲ੍ਹ 'ਚ ਜਾਣੀ ਕਿ ਇਹਦੀ ਤਬੀਅਤ ਖਰਾਬ ਹੋ ਗਈ ਤੇ ਜੇਲ੍ਹ ਵਾਲਿਆਂ ਨੇ ਇਹਨੂੰ ਤੁਰੰਤ ਜਾਣੀ ਕਿ ਇੱਥੇ ਆਪਣੇ ਸਿਵਲ ਹਸਪਤਾਲ ਲੈ ਗਏ। ਉਹਨਾਂ ਨੇ ਅਗਾਂਹ ਆਪਣੇ ਜਿਹੜਾ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਸੀ, ਜਿੱਥੇ ਜੇਰ ਇਲਾਜ ਚੱਲ ਰਿਹਾ ਸੀ ਤੇ ਇਹਦੀ ਉੱਥੇ ਫਿਰ ਡੈਥ ਹੋ ਗਈ। ਜਿਹੜੀ ਕਿ ਗੱਲ ਕਹਿੰਦੇ ਕਿ ਪੁਲਿਸ ਵਾਲਿਆਂ ਨੇ ਦੱਸਿਆ ਨਹੀਂ, ਐਸੀ ਜੀ ਕੋਈ ਗੱਲ ਨਹੀਂ ਹੈਗੀ। ਇਹ ਬਕਾਇਦਾ ਅਸੀਂ ਉਹ 'ਚ ਇੱਕ DK ਬਾਸੂ ਦੀਆਂ ਗਾਈਡਲਾਈਨਸ ਹੈ, ਜਿਹਦੇ 'ਚ ਅਰੈਸਟ ਬਾਰੇ ਸਾਰਿਆਂ ਨੂੰ ਦੱਸਣਾ ਹੁੰਦਾ, ਕਿਹੜੇ ਜੇ ਘਰਦਿਆਂ ਨੂੰ ਜਾਂ ਪਰਿਜਨਾਂ ਨੂੰ, ਸਾਡਾ ਇਹੀ ਸਾਰਾ ਕੀਤਾ ਹੋਇਆ ਜੀ।
ਕਮਿਸ਼ਨਰ ਨਾਲ ਹੀ ਪਰਿਵਾਰ ਵਿੱਚ ਹੋਰ ਗੱਲ ਕੀਤੀ ਹੈ ਕਿ ਇਸ ਲੜਕੇ ਤੇ ਜਿਹੜਾ ਸਾਈਰਸ ਹੈ, ਪਹਿਲਾਂ ਅਟੈਕ ਹੋਇਆ ਸੀਗਾ, ਕੁੱਟਮਾਰ ਹੋਈ ਸੀ, ਵੀਡੀਓ ਵੀ ਵਾਇਰਲ ਹੋਈ, ਪਰ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ। ਪਰ ਇਹਨਾਂ ਦੇ ਲੱਗਦਾ ਵੀ ਕੋਈ ਪਹਿਲੇ ਕਸੂਰ ਨਹੀਂ ਸੀ।
ਨਹੀਂ ਜੀ, ਇੰਜ ਦੀ ਗੱਲ, ਇੱਦਾਂ ਦੀ ਗੱਲ ਨਹੀਂ ਹੈਗੀ ਜੀ। ਇੱਕ ਨਾ ਜੀ 2022 'ਚ 7 ਨੰਬਰ FIR ਦਰਜ ਹੈ, ਉਹ ਵੀ ਜੈਤੋ ਥਾਣੇ 'ਚ ਦਰਜ ਹੈ। ਇਸ ਮੁੰਡੇ ਦੀ ਕੁਝ ਤਕਰੀਬਨ ਪੰਜ ਕੁ ਬੰਦਿਆਂ ਨੇ ਇਹਦੀ ਕਾਫੀ ਕੁੱਟਮਾਰ ਕੀਤੀ ਸੀ, ਜਿਸ ਦੇ ਚੱਲਦੇ ਅਸੀਂ 307, 323, 148 49 ਦੇ ਅੰਡਰ ਇੱਕ FIR ਦਰਜ ਕੀਤੀ ਸੀ ਤਕਰੀਬਨ ਸੱਤ ਬੰਦਿਆਂ ਦੇ, ਜਿਹੜੇ 'ਚ ਪੰਜਾਂ ਕੁ ਦਾ ਤਾਂ ਅਸੀਂ ਚਲਾਨ ਵੀ ਦੇ ਦਿੱਤਾ, ਦੋਹਾਂ ਨੂੰ ਅਸੀਂ ਹੁਣ ਰੀਸੈਂਟਲੀ ਅਰੈਸਟ ਕੀਤਾ ਸੀ, ਜਿਨ੍ਹਾਂ ਦਾ ਅਸੀਂ ਚਲਾਨ ਉਹ ਵੀ ਛੇਤੀ ਦੇ ਰਹੇ ਹਾਂ। ਕਾਰਵਾਈ ਹੋਈ ਹੈ, ਚਲਾਨ ਵੀ ਦਿੱਤੇ ਹੋਏ।
ਸਰ, ਕੋਈ ਪਤਾ ਲੱਗਾ ਕਿਸ ਕਾਰਨ ਕਰਕੇ ਜਿਹੜੀ ਇਸ ਦੀ?
ਇਹ ਜੀ ਹੁਣ ਜਿਵੇਂ ਕਿਉਂਕਿ ਇਹ ਅੰਡਰ ਕਸਟਡੀ ਡੈਥ ਹੋਈ, ਇਹਦੀ ਇਨਕੁਐਸਟ ਪ੍ਰੋਸੀਡਿੰਗਸ ਮੈਜਿਸਟਰੇਟ ਸਾਹਿਬ ਕਰਨਗੇ ਤੇ ਉਹ ਬੋਰਡ ਬਣਾ ਕੇ ਪੋਸਟਮਾਰਟਮ ਹੋਏਗਾ, ਫਿਰ ਪਤਾ ਲੱਗੇਗਾ। ਜੋ ਜਿੱਥੇ ਤਾਈਂ ਸਾਨੂੰ ਪਹਿਲਾਂ ਪਤਾ ਲੱਗਿਆ ਕਿ ਪਹਿਲਾਂ ਵੀ ਕੋਈ ਇਹਦੀ ਪ੍ਰੀ ਮੈਡੀਕਲ ਕੰਡੀਸ਼ਨਸ ਵੀ ਹੈਗੀਆਂ ਸੀ।